ਸਭ ਤੋਂ ਪਹਿਲਾਂ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਅੱਜ ਪਤਾ ਲੱਗਦਾ ਕਿ ਪੰਜਾਬ 'ਚ ਕੋਈ ਟੈਲੈਂਟ ਦੀ ਕਮੀ ਨਹੀਂ ਹੈਗੀ, ਕਿਉਂਕਿ 3-4 ਘੰਟੇ ਹੋ ਗਏ ਸਾਨੂੰ ਵੀ ਬੈਠਿਆਂ ਨੂੰ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਸਾਰਿਆਂ ਦਾ, ਕਵੀਆਂ ਦਾ, ਕਿ ਤੁਸੀਂ ਸਾਨੂੰ ਲਫ਼ਜ਼ਾਂ ਦੇ ਜਾਲ 'ਚ ਇਹੋ ਜਿਹਾ ਉਲਝਾ ਕੇ ਰੱਖਿਆ ਕਿ ਅਸੀਂ ਇੱਕ ਮਿੰਟ ਵੀ ਬੋਰ ਨਹੀਂ ਹੋਏ। ਐਂਟਰਟੇਨ ਤੁਸੀਂ ਇੰਨਾ ਕੀਤਾ, ਕਿਉਂਕਿ ਇਹੋ ਜਿਹੇ ਪ੍ਰੋਗਰਾਮਸ ਯੂਜੂਅਲੀ ਹੁੰਦੇ ਨਹੀਂ। ਮੈਂ ਪਹਿਲੀ ਵਾਰ ਕਿਸੇ ਕਵੀ ਦਰਬਾਰ 'ਚ ਅੱਜ ਪਹੁੰਚੀ ਹਾਂ ਤੇ ਮੈਨੂੰ ਬਹੁਤ ਹੀ ਖੁਸ਼ੀ ਹੋਈ ਹੈ, ਕਿਉਂਕਿ ਤੁਸੀਂ ਬਹੁਤ ਪੜ੍ਹੇ ਲਿਖੇ ਲੋਕ ਹੋ, ਸੂਝਵਾਨ ਲੋਕ ਹੋ। ਜਿਹੜਾ ਸਮਾਜ ਦਾ ਦੁੱਖ ਹੈ, ਦਰਦ ਹੈ, ਤੁਸੀਂ ਚੰਦ ਕੁ ਲਫ਼ਜ਼ਾਂ 'ਚ ਬਿਆਨ ਕਰ ਦਿੰਦੇ ਹੋ। ਤੋ ਇਹੋ ਜਿਹਾ ਬਿਆਨ ਕਰਦੇ ਹੋ ਕਿ ਬੰਦਾ ਸੋਚਣ ਵਾਲਾ ਸੋਚਦਾ ਰਹਿ ਜਾਂਦਾ ਕਿ ਇਹ ਵੀ ਚੱਲ ਰਿਹਾ, ਇਹ ਵੀ ਹੋ ਰਿਹਾ। ਜਿਵੇਂ ਜੰਗ ਬਾਰੇ ਗੱਲ ਕੀਤੀ, ਹੋਰ ਕਈ ਮਸਲੇ ਜਿਹੜੇ ਚੱਕੇ ਗਏ ਨੇ, ਬਹੁਤ ਚੰਦ ਲਫ਼ਜ਼ਾਂ 'ਚ ਤੁਸੀਂ ਬਹੁਤ ਡੂੰਘੀ ਸੱਟ ਮਾਰੀ ਹੈ। ਸੋ ਸਰਕਾਰ ਹੈ ਜਿਹੜੀ, ਉਹ ਹਮੇਸ਼ਾ ਵਿੱਦਿਆ ਨੂੰ ਪਹਿਲੇ ਨੰਬਰ ਤੇ ਤਰਜੀਹ ਦਿੰਦੀ ਹੈ। ਮੁੱਖ ਮੰਤਰੀ ਸਾਹਿਬ ਦੀ ਵੀ ਸੋਚ ਹੈ ਕਿ ਜਿਹੜੀ ਐਜੂਕੇਸ਼ਨ ਹੈ, ਉਹ ਫਰਸਟ ਪ੍ਰਾਇਓਰਿਟੀ ਹੈ ਸਰਕਾਰ ਦੀ। ਜੇ ਸਾਡੇ ਬੱਚੇ ਪੜ੍ਹੇ ਲਿਖੇ ਹੋਣਗੇ, ਸਾਡਾ ਸਮਾਜ ਪੜ੍ਹਿਆ ਲਿਖਿਆ ਹੋਊਗਾ, ਤਾਂ ਹੀ ਤਰੱਕੀ ਹੋ ਸਕਦੀ ਹੈ। ਇੱਕ ਵਿੱਦਿਆ ਹੀ ਇਹੋ ਜਿਹੀ ਚੀਜ਼ ਹੈ ਜਿਹੜੀ ਬੇਰੁਜ਼ਗਾਰੀ ਦੀ, ਗਰੀਬੀ ਦੇ ਹਨੇਰਿਆਂ ਨੂੰ ਚੱਕ ਸਕਦੀ ਹੈ, ਘਰਾਂ 'ਚ ਰੋਸ਼ਨੀ ਪੈਦਾ ਕਰ ਸਕਦੀ ਹੈ। ਅੱਜ ਮੈਨੂੰ ਇੱਥੇ ਪਹੁੰਚ ਕੇ ਬਹੁਤ ਖੁਸ਼ੀ ਹੋ ਰਹੀ ਹੈ। ਸਭ ਤੋਂ ਵੱਡੀ ਖੁਸ਼ੀ ਤਾਂ ਇਹ ਹੋ ਰਹੀ ਹੈ ਕਿ ਇਹੋ ਜਿਹੇ ਸਟਾਫ ਹੋਣ, ਇਹੋ ਜਿਹੇ ਪ੍ਰਿੰਸੀਪਲ ਹੋਣ ਜਿਹੜੇ ਆਪ ਮਿਹਨਤ ਕਰ ਰਹੇ ਨੇ, ਛੋਟੀ ਛੋਟੀ ਚੀਜ਼ ਨੂੰ ਤਰਜੀਹ ਦੇ ਰਹੇ ਨੇ। ਜਿਵੇਂ ਮੈਂ ਅੱਜ ਦੇਖ ਕੇ ਆਈ ਹਾਂ ਕਿ ਰੀਡਿੰਗ ਰੂਮ ਬਹੁਤ ਸੋਹਣਾ ਬਣਾਇਆ, ਜਿਹੜਾ ਇੱਕ ਸਟੋਰ ਰੂਮ ਸੀਗਾ, ਉਹਨੂੰ ਇੱਕ ਰੀਡਿੰਗ ਰੂਮ 'ਚ ਕਨਵਰਟ ਕੀਤਾ ਗਿਆ ਕਿ ਬੱਚੇ ਬੈਠ ਕੇ ਪੜ੍ਹਨ ਲਿਖਣ। ਇੱਕ ਸਪਿਰਿਚੁਅਲ ਰੂਮ ਬਣਾਇਆ ਗਿਆ ਜਿੱਥੇ ਹਰ ਧਰਮ ਨੂੰ ਤਰਜੀਹ ਦਿੱਤੀ ਗਈ ਹੈ। ਜੈਨਿਜ਼ਮ ਹੋਵੇ, ਸਿੱਖੀਜ਼ਮ ਹੋਵੇ, ਬੁੱਧਿਜ਼ਮ ਹੋਵੇ, ਮੁਸਲਿਮ ਧਰਮ ਹੋਵੇ, ਹਿੰਦੂਇਜ਼ਮ ਹੋਵੇ, ਹਰ ਧਰਮ ਦੇ ਉੱਥੇ ਗ੍ਰੰਥ ਰੱਖੇ ਗਏ ਨੇ, ਬੱਚੇ ਪੜ੍ਹਨ ਲਿਖਣ ਤੇ ਉਹਨਾਂ ਬਾਰੇ ਜਾਣਕਾਰੀ ਲੈ ਸਕਣ। ਸੋ ਸਾਨੂੰ ਬਹੁਤ ਲੋੜ ਹੈ ਇਹੋ ਜਿਹੇ ਟੀਚਰਸ ਦੀ ਜਿਹੜੇ ਪਾਰਸ਼ੈਲਿਟੀ ਨਾ ਕਰਨ, ਜਿਹੜੇ ਬਾਇਸਡ ਨਾ ਹੋਣ ਤੇ ਹਰ ਧਰਮ ਨੂੰ ਇੱਕ ਜਿਹਾ ਸਮਝ ਕੇ, ਹਰ ਬੱਚੇ ਨੂੰ ਇੱਕ ਜਿਹਾ ਸਮਝ ਕੇ ਵਿੱਦਿਆ ਦਾ ਚਾਨਣ ਹੈ ਜਿਹੜਾ ਉਹ ਜੱਗ 'ਚ ਫੈਲਾਉਣ। ਸੋ ਮੈਂ ਅੱਜ ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਇਹ ਵੀ ਰੂਮ ਜਿਹੜਾ ਆਡੀਟੋਰੀਅਮ 'ਚ ਆਪਾਂ ਬੈਠੇ ਹਾਂ, ਇਹ ਵੀ ਕਹਿ ਰਹੇ ਨੇ ਕਿ ਇੱਕ ਸਟੋਰ ਰੂਮ ਸੀਗਾ ਯੂਜ਼ਲੈਸ, ਜਿਹਨੂੰ ਉਹਨਾਂ ਨੇ ਬਹੁਤ ਸੋਹਣੇ ਆਡੀਟੋਰੀਅਮ 'ਚ ਬਦਲਤਾ। ਇੱਦਾਂ ਲੱਗਦਾ ਜਿਵੇਂ ਕਿਸੇ ਪ੍ਰੋਫੈਸ਼ਨਲ ਬੰਦੇ ਨੇ ਕੰਮ ਕੀਤਾ ਹੋਵੇ, ਜਿੰਨਾ ਸੋਹਣਾ ਬਣਾਇਆ।